ਭਰਿਆ ਦਿਨ ਹੈ। It's a very auspicious occasion ਕਿਉਂਕਿ ਟੀਚਰਸ ਦੇ ਨਾਲ ਕੋਲੈਬੋਰੇਟ ਕਰਕੇ ਜਿਹੜੇ ਸਾਡੇ ਫਾਈਨਲ ਈਅਰ
ਜਦੋਂ ਨੱਚਦੀ ਏ ਜਾਗੋ 'ਚ, ਅੱਗ ਲੱਗਦੀ ਸ਼ਿਕਾਗੋ 'ਚ। ਉਹ ਜਦੋਂ ਨੱਚਦੀ ਏ ਜਾਗੋ 'ਚ, ਅੱਗ ਲੱਗਦੀ ਸ਼ਿਕਾਗੋ 'ਚ। ਤੇਰੀ ਬੱਲੇ ਬੱਲੇ ਹੋ, ਤੇਰੇ ਚੱਲੇ ਟਾਕ ਸ਼ੋਅ ਤੇ ਦਿਲ ਤੇ ਹੋਇਆ ਮੁੰਡਾ ਮਾਰਦਾ ਪਿੰਡਾਂ ਵਿੱਚ, ਪਿੰਡਾਂ ਵਿੱਚ, ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ।
ਪਰ ਰੋਮਲ ਕਿੱਥੇ ਹੈ?
ਔਰ ਰੋਮਲ।
ਰੋਮਲ ਨੇ ਹਿੰਮਤ ਨਹੀਂ ਹਾਰੀ। ਰੋਮਲ ਨੇ ਕੋਸ਼ਿਸ਼ ਕੀਤੀ ਰੱਖੀ ਵੀ ਕਿਸੇ ਤਰ੍ਹਾਂ ਮੈਂ ਇੱਧਰੋਂ ਉੱਧਰੋਂ ਪੈਸੇ ਇਕੱਠੇ ਕਰੀ ਜਾਵਾਂ ਤਾਂ ਕਿ ਸਾਡੇ ਕੋਲ ਇੰਨੀ ਕੁ ਫਿਗਰ ਬਣ ਜਾਵੇ ਵੀ ਅਸੀਂ ਫੇਅਰਵੈਲ ਪਾਰਟੀ ਆਰਗੇਨਾਈਜ਼ ਕਰ ਸਕੀਏ। ਸੋ ਰੋਮਲ, thanks to you.